2004 ਦੇ ਵਿੱਚ ਲਿਆ ਕੇ ਲਾਇਆ ਸੀ, ਚੰਡੀਗੜ੍ਹੋਂ ਲਿਆਂਦਾ ਸੀ ਮਨੇ ਮਾਜਰੇ ਦੁਰਗਾ ਨਰਸਰੀ ਤੋਂ ਲਿਆ ਕੇ ਚਾਰ ਬੂਟੇ ਲਿਆਂਦੇ ਸੀ ਤੇ ਗਮਲੇ 'ਚ ਲਾ ਕੇ ਰੱਖੇ, ਫਿਰ ਇੱਕ ਬੂਟਾ ਹੀ ਚੱਲ ਪਿਆ, ਤਿੰਨ ਖਰਾਬ ਹੋ ਗਏ ਸੀ।
ਜਿਹੜਾ ਗੁਲਾਬ ਹੈ ਖੇਤਾਂ ਦੇ ਵਿੱਚ ਲੋਕ ਲਗਾ ਦਿੰਦੇ, ਘਰਾਂ ਦੇ ਵਿੱਚ ਗਮਲਿਆਂ ਦੇ ਵਿੱਚ ਗੁਲਾਬ ਲਗਾ ਦਿੰਦੇ ਆ।
ਹਾਂਜੀ, ਨਹੀਂ ਮੈਨੂੰ ਪਤਾ ਨਹੀਂ ਸੀਗਾ, ਇਹ ਵਾਹਿਗੁਰੂ ਲਈ ਮਾਣ ਮਿਲਿਆ ਮੈਨੂੰ, ਮਹਾਰਾਜ ਨੇ ਸਤਿਗੁਰ ਨੇ ਮੈਨੂੰ ਮਾਣ ਦਿੱਤਾ ਵੀ ਜਿਹੜਾ ਇਹ ਇੰਨੀ ਉਚਾਈ ਤੱਕ ਚਲਿਆ ਗਿਆ। ਇੰਡੀਆ 'ਚ ਕਿਤੇ ਹੈ ਹੀ ਨਹੀਂ ਐਡਾ ਉੱਚਾ। ਮੇਰਾ ਪਹਿਲੇ ਨੰਬਰ 'ਤੇ ਗਿਨੀਜ਼ ਵਰਲਡ ਤੱਕ ਪਹਿਲੇ ਨੰਬਰ 'ਤੇ। ਮੈਨੂੰ ਲਿਮਕਾ ਬੁੱਕ ਆਫ Record ਦਾ ਮੈਨੂੰ ਬਹੁਤ ਮਾਣ ਹੈ, ਬਹੁਤ ਇੱਜ਼ਤ ਹੈ ਮੈਨੂੰ ਵੀ ਮੈਂ ਆਪਣੇ ਇੰਡੀਆ 'ਚ ਲਿਮਕਾ ਬੁੱਕ 'ਚ ਮੇਰਾ ਨਾਂ ਦਰਜ ਹੋ ਗਿਆ।
ਅੱਛਾ, ਲੋਕ ਆਉਂਦੇ ਆ ਬੂਟੇ ਨੂੰ ਦੇਖਣ ਲਈ?
ਮੈਨੂੰ ਬਹੁਤ ਦੇਖਣ ਆਉਂਦੇ ਜੀ, ਅਮਰੀਕਾ ਕੈਨੇਡਾ ਤੇ ਵੀ ਆਏ ਆ ਦੇਖਣ ਵਾਸਤੇ, ਕੁੜੀਆਂ ਅਮਰੀਕਾ ਕੈਨੇਡਾ ਤੇ ਦੇਖਣ ਵਾਸਤੇ ਸਪੈਸ਼ਲ ਆਈਆਂ ਮੇਰੇ ਪਿੰਡ ਦੀਆਂ।
ਅੱਛਾ, ਕਿੰਨੀ ਕੁ ਸੇਵਾ ਜਿਹੜੀ ਇਸ ਬੂਟੇ ਦੀ ਫਿਰ ਕਰਨੀ ਪਈ ਵੀ ਇੰਨਾ ਉੱਚਾ ਜਿਹੜਾ ਬੂਟਾ ਚਲਾ ਗਿਆ?
ਇਹ 24 ਘੰਟੇ ਮੈਂ ਸੇਵਾ ਕਰਦਾ ਜੀ, ਦਿਨ ਰਾਤ 24 ਘੰਟੇ ਮੇਰਾ ਇਹਦੇ 'ਚ ਧਿਆਨ ਰਹਿੰਦਾ। ਸਗੋਂ ਘਰ ਦੇ ਗੁੱਸੇ ਹੁੰਦੇ ਆ, ਕਹਿੰਦੇ ਵੀ ਤੂੰ ਮਤਲਬ 24 ਘੰਟੇ ਇਹਦਾ ਧਿਆਨ ਰੱਖਦਾ।
20 ਸਾਲ ਪਹਿਲਾਂ ਗੁਲਾਬ ਦਾ ਇੱਕ ਬੂਟਾ ਲਗਾਇਆ ਜੋ ਕਿ ਅੱਜ ਵੀ ਮਹਿਕਾਂ ਵੰਡ ਰਿਹਾ ਹੈ। ਇਕੱਲਾ ਮਹਿਕਾਂ ਹੀ ਨਹੀਂ ਵੰਡ ਰਿਹਾ, ਸਗੋਂ ਇਹ ਬੂਟਾ ਇੱਕ Record ਵੀ ਕਾਇਮ ਕਰ ਰਿਹਾ ਹੈ। ਇਸ ਬੂਟੇ ਦਾ ਨਾਮ ਲਿਮਕਾ ਬੁੱਕ ਆਫ Record ਦੀ ਇਸ ਪੁਸਤਕ ਦੇ ਵਿੱਚ ਵੀ ਦਰਜ ਹੋਇਆ ਤੇ ਨਾਲ ਦੀ ਨਾਲ ਜ਼ਿਲ੍ਹਾ ਪ੍ਰਸ਼ਾਸਨ Ropar ਵੱਲੋਂ ਵੀ ਇਸ ਬੂਟੇ ਨੂੰ ਲੈ ਕੇ ਬੂਟਾ ਉਗਾਉਣ ਵਾਲੇ ਸਾਬਕਾ ਫੌਜੀ ਸੁਰਜੀਤ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਖੜੇ ਹਾਂ Chamkaursahib ਦੇ ਪਿੰਡ ਭੁੱਲਰੇ ਦੇ ਵਿੱਚ, ਜਿੱਥੇ ਸੁਰਜੀਤ ਸਿੰਘ ਜੋ ਕਿ ਸਾਬਕਾ ਫੌਜੀ ਨੇ, ਉਹਨਾਂ ਵੱਲੋਂ 20 ਸਾਲ ਪਹਿਲਾਂ ਇੱਕ ਗੁਲਾਬ ਦਾ ਬੂਟਾ ਜਿਹੜਾ ਉਗਾਇਆ ਗਿਆ ਸੀ ਤੇ ਉਸ ਬੂਟੇ ਨੂੰ ਮਾਣ ਮਿਲਿਆ ਦੁਨੀਆ ਦੇ ਸਭ ਤੋਂ ਉੱਚੇ ਗੁਲਾਬ ਦੇ ਬੂਟੇ ਹੋਣ ਦਾ। ਤੁਸੀਂ ਤਸਵੀਰਾਂ ਦੇ ਵਿੱਚੋਂ ਬੂਟੇ ਨੂੰ ਤੁਸੀਂ ਵੇਖ ਸਕਦੇ ਹੋ, ਗੁਲਾਬ ਦਾ ਬੂਟਾ ਜੋ ਕਿ 20 ਸਾਲ ਬਾਅਦ ਵੀ ਇਸ ਪਿੰਡ ਦੇ ਵਿੱਚ ਸੁਰਜੀਤ ਸਿੰਘ ਦੇ ਇਸ ਘਰ ਦੇ ਵਿੱਚ ਮਹਿਕਾਂ ਵੰਡ ਰਿਹਾ। ਮੇਰੇ ਨਾਲ ਸੁਰਜੀਤ ਸਿੰਘ ਨੇ, ਸਾਬਕਾ ਫੌਜੀ, ਉਹਨਾਂ ਦੇ ਨਾਲ ਗੱਲ ਕਰਦੇ ਹਾਂ।
Thank you ਜੀ।
ਫੌਜੀ ਸਾਹਿਬ, ਕੀ ਲੱਗਦਾ ਵੀ ਕਦੋਂ ਇਹ ਬੂਟਾ ਉਗਾਇਆ, ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਇਹ ਬੂਟਾ ਉਗਾਇਆ ਜਾਵੇ ਤੇ ਕਿੱਥੋਂ ਇਹ ਬੂਟਾ ਲਿਆਂਦਾ?
ਸਰ ਇਹ 2004 ਦੇ ਵਿੱਚ ਲਿਆ ਕੇ ਲਾਇਆ ਸੀ, ਚੰਡੀਗੜ੍ਹੋਂ ਲਿਆਂਦਾ ਸੀ ਮਨੇ ਮਾਜਰੇ ਦੁਰਗਾ ਨਰਸਰੀ ਤੋਂ ਲਿਆ ਕੇ ਚਾਰ ਬੂਟੇ ਲਿਆਂਦੇ ਸੀ ਤੇ ਗਮਲੇ 'ਚ ਲਾ ਕੇ ਰੱਖੇ, ਫਿਰ ਇੱਕ ਬੂਟਾ ਹੀ ਚੱਲ ਪਿਆ, ਤਿੰਨ ਖਰਾਬ ਹੋ ਗਏ ਸੀ।
ਅੱਛਾ,
ਤੇ ਹੁਣ ਮੈਂ ਚਾਹੁੰਦਾ ਵੀ ਮਤਲਬ ਬੂਟੇ ਦਾ ਕੁਛ ਨਾ ਕੁਛ ਮੇਰੇ ਬਣਨਾ ਚਾਹੀਦਾ ਮੇਰਾ।
ਇਹ ਤੁਹਾਡਾ ਜਿਹੜਾ ਬੂਟਾ ਹੈਗਾ ਉਹ ਲਿਮਕਾ ਬੁੱਕ ਆਫ Record ਦੇ ਵਿੱਚ ਤਾਂ ਇਹਦਾ ਨਾਮ ਦਰਜ ਹੋਇਆ ਵਾ, ਕਿੰਨਾ ਕੁ ਮਾਣ ਮਹਿਸੂਸ ਹੋਇਆ ਜਦੋਂ ਲਿਮਕਾ ਬੁੱਕ ਆਫ Record ਤੇ?
ਮੈਨੂੰ ਬਹੁਤ ਹੋਇਆ, ਮੈਨੂੰ ਲਿਮਕਾ ਬੁੱਕ ਆਫ Record ਦਾ ਮੈਨੂੰ ਬਹੁਤ ਮਾਣ ਹੈ, ਬਹੁਤ ਇੱਜ਼ਤ ਹੈ ਮੈਨੂੰ ਵੀ ਮੈਂ ਆਪਣੇ ਇੰਡੀਆ 'ਚ ਲਿਮਕਾ ਬੁੱਕ 'ਚ ਮੇਰਾ ਨਾਂ ਦਰਜ ਹੋ ਗਿਆ।
ਅੱਛਾ, ਲੋਕ ਆਉਂਦੇ ਆ ਬੂਟੇ ਨੂੰ ਦੇਖਣ ਲਈ?
ਮੈਨੂੰ ਬਹੁਤ ਦੇਖਣ ਆਉਂਦੇ ਜੀ, ਅਮਰੀਕਾ ਕੈਨੇਡਾ ਤੇ ਵੀ ਆਏ ਆ ਦੇਖਣ ਵਾਸਤੇ, ਕੁੜੀਆਂ ਅਮਰੀਕਾ ਕੈਨੇਡਾ ਤੇ ਦੇਖਣ ਵਾਸਤੇ ਸਪੈਸ਼ਲ ਆਈਆਂ ਮੇਰੇ ਪਿੰਡ ਦੀਆਂ, ਕਹਿੰਦੇ ਵੀ ਅਸੀਂ ਬੂਟਾ ਦੇਖ ਕੇ ਆਉਣਾ, ਕਹਿੰਦੇ ਵੀ ਖਬਰ ਚੱਲਦੀ ਹੈ ਤੁਹਾਡੇ ਅਮਰੀਕਾ ਕੈਨੇਡਾ 'ਚ।
ਕੀ ਲੱਗਦਾ ਵੀ ਇਹ ਜਿਹੜਾ ਬੂਟਾ ਹੈਗਾ ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ ਤਾਂ ਲੱਗਦਾ ਸੀਗਾ ਵੀ ਇੰਨਾ ਉੱਚਾ ਜਿਹੜਾ ਬੂਟਾ ਇਹ ਹੋ ਜਾਊਗਾ?
ਕਹਿੰਦੇ ਬੂਟਾ। ਹਾਂਜੀ
ਕਿਉਂਕਿ ਅਕਸਰ ਜਿਹੜਾ ਗੁਲਾਬ ਹੈ ਖੇਤਾਂ ਦੇ ਵਿੱਚ ਲੋਕ ਲਗਾ ਦਿੰਦੇ, ਘਰਾਂ ਦੇ ਵਿੱਚ ਗਮਲਿਆਂ ਦੇ ਵਿੱਚ ਗੁਲਾਬ ਲਗਾ ਦਿੰਦੇ ਆ।
ਹਾਂਜੀ ਹਾਂਜੀ ਨਹੀਂ ਮੈਨੂੰ ਪਤਾ ਨਹੀਂ ਸੀਗਾ, ਇਹ ਵਾਹਿਗੁਰੂ ਲਈ ਮਾਣ ਮਿਲਿਆ ਮੈਨੂੰ, ਮਹਾਰਾਜ ਨੇ ਸਤਿਗੁਰ ਨੇ ਮੈਨੂੰ ਮਾਣ ਦਿੱਤਾ ਵੀ ਜਿਹੜਾ ਇਹ ਇੰਨੀ ਉਚਾਈ ਤੱਕ ਚਲਿਆ ਗਿਆ। ਇੰਡੀਆ 'ਚ ਕਿਤੇ ਹੈ ਹੀ ਨਹੀਂ ਐਡਾ ਉੱਚਾ। ਮੇਰਾ ਪਹਿਲੇ ਨੰਬਰ ਤੇ ਹੈ, ਗਿੰਨੀਜ਼ ਵਰਲਡ ਤੱਕ ਪਹਿਲੇ ਨੰਬਰ ਤੇ ਹੈ ਜੀ।
ਅੱਛਾ, ਕਿੰਨੀ ਕੁ ਸੇਵਾ ਜਿਹੜੀ ਇਸ ਬੂਟੇ ਦੀ ਫਿਰ ਕਰਨੀ ਪਈ ਵੀ ਇੰਨਾ ਉੱਚਾ ਜਿਹੜਾ ਬੂਟਾ ਚਲਾ ਗਿਆ?
ਇਹ 24 ਘੰਟੇ ਮੈਂ ਸੇਵਾ ਕਰਦਾ ਜੀ, ਦਿਨ ਰਾਤ 24 ਘੰਟੇ ਮੇਰਾ ਇਹਦੇ 'ਚ ਧਿਆਨ ਰਹਿੰਦਾ। ਸਗੋਂ ਘਰ ਦੇ ਗੁੱਸੇ ਹੁੰਦੇ, ਕਹਿੰਦੇ ਵੀ ਤੂੰ ਮਤਲਬ 24 ਘੰਟੇ ਇਹਦਾ ਧਿਆਨ ਰੱਖਣਾ।
ਮਤਲਬ ਕਿ ਸੁਰਜੀਤ ਸਿੰਘ ਦੀ ਜਾਨ ਜਿਹੜੀ ਹੈ ਇਸ ਗੁਲਾਬ ਦੇ ਬੂਟੇ 'ਚ ਵੱਸਦੀ ਹੈ।
ਗੁਲਾਬ ਮੇਰੀ ਜਿਹੜੀ ਜਾਨ ਹੈ ਨਾ, ਜ਼ਿੰਦਗੀ ਹੈ, ਗੁਲਾਬ ਦੇ ਬੂਟੇ 'ਚ ਹੈ। ਜੇ ਮੇਰਾ ਬੂਟਾ ਖਤਮ ਹੋ ਗਿਆ, ਮੇਰੀ ਜਾਨ ਚਲੀ ਗਈ, ਬਸ ਮੇਰਾ ਇੱਥੇ ਤੱਕ ਹੈ ਬਸ। ਮੈਂ ਇਹੀ ਸੋਚਦਾ ਵੀ ਮੈਨੂੰ ਗਿੰਨੀਜ਼ ਵਰਲਡ ਦਾ ਸਰਟੀਫਿਕੇਟ ਮਿਲ ਜਵੇ ਬਸ।
ਅੱਛਾ, ਨਹੀਂ, ਲਿਮਕਾ ਬੁੱਕ ਆਫ Record ਤਾਂ ਦਰਜ ਹੋ ਗਿਆ, ਫਿਰ ਗਿਨੀਜ਼ ਬੁੱਕ ਆਫ Record ਦੇ ਲਈ ਜਿਹੜੀ ਪੈਰਵੀ ਆ ਉਹ ਕੀਤੀ ਗਈ, ਕਿੱਥੇ ਖੜੇ ਕਮੀ ਆ ਗਈ?
ਹਾਂ, ਹੋ ਗਿਆ, ਮਿਲ ਗਿਆ ਸਾਡੇ। ਉਹ ਜੀ ਮਤਲਬ ਉਹਨਾਂ ਨਾਲ, ਗਿੰਨੀਜ਼ ਵਰਲਡ ਵਾਲਿਆਂ ਨਾਲ ਮੇਰੀ ਗੱਲ ਚੱਲਦੀ ਰਹੀ ਹੈ ਜੀ। ਸਾਰਾ ਰਿਮਾਈਂਡਰ ਵੀ ਭੇਜਦਾ ਰਿਹਾ, ਗੱਲਬਾਤ ਕਈ ਮਹੀਨੇ ਚੱਲਦੀ ਰਹੀ ਹੈ ਜੀ। ਜਾਂ ਰਿਮਾਈਂਡਰ ਭੇਜੇ, ਉਹਨਾਂ ਨੇ ਮਤਲਬ ਮੈਨੂੰ ਖਰਚਾ ਮੰਗਿਆ ਮੇਰੇ ਤੇ, ਕਹਿੰਦੇ ਵੀ ਜੇ ਤੂੰ ਇਹਦਾ ਇੰਨਾ ਖਰਚਾ ਕਰੇਗਾ ਵੀ ਤਾਂ ਤੈਨੂੰ ਸਰਟੀਫਿਕੇਟ ਦਾ। ਮੈਂ ਇੱਕ ਗਰੀਬ ਹੋਣੇ ਦੇ ਨਾਤੇ ਉਹਨਾਂ ਦਾ ਖਰਚਾ ਨਹੀਂ ਭਰ ਸਕਿਆ ਤੇ ਮੇਰਾ ਮਤਲਬ ਸਰਟੀਫਿਕੇਟ ਨਹੀਂ ਮੈਨੂੰ ਮਿਲ ਸਕਿਆ ਜੀ।
ਤੇ ਹੁਣ ਕੀ ਚਾਹੁੰਦੇ ਕੀ ਹੈ ਤੁਸੀਂ?
ਮੈਂ ਇਹੀ ਚਾਹੁੰਦਾ ਵੀ ਕੋਈ ਸੰਸਥਾ ਹੋਵੇ, ਕੋਈ ਮੰਤਰੀ ਸੰਤਰੀ, ਕੋਈ ਸੰਸਥਾ ਹੋਵੇ, ਕੋਈ ਵੀ ਉੱਚਾ ਲੀਡਰ ਹੋਵੇ ਜਿਹੜਾ ਮੇਰੀ ਹੈਲਪ ਕਰੇ, ਅਮਰੀਕਾ ਕੈਨੇਡਾ ਤੋਂ ਮੈਨੂੰ ਇਹ ਸਰਟੀਫਿਕੇਟ ਦਵਾ ਦੇਵੇ ਮੇਰੀ।
ਪੈਰਵੀ ਤੁਸੀਂ ਕਰ ਦਿੱਤੀ, ਪਰ ਜਿਹੜੀ ਉਹਦੀ ਫੀਸ ਹੈ ਜਿਹੜੀ ਉਹ ਭਰਨ ਤੋਂ ਤੁਸੀਂ ਅਸਮਰੱਥ ਹੈ।
ਹਾਂ, ਪੈਰਵਾਈ ਨਾ। ਹਾਂਜੀ ਹਾਂਜੀ, ਮੈਂ ਕਾਰਵਾਈ ਸਾਰੀ ਕਰਤੀ, ਕਾਗਜ਼ ਪੱਤਰ ਉਹਨਾਂ ਦੇ ਕੋਲ ਪਏ ਆ ਗਿੰਨੀਜ਼ ਵਰਲਡ ਵਾਲਿਆਂ ਕੋਲ, ਤੇ ਬਾਕੀ ਜਿਹੜੇ 5 ਲੱਖ ਮਤਲਬ ਜਿਹੜੀ ਫੀਸ ਭਰਨੀ ਸੀ ਉਹ ਮੈਂ ਨਹੀਂ ਭਰਾ ਸਕਿਆ, ਮੈਂ ਫੀਸ ਕਰਨੀ ਤੇ ਰੁਕਿਆ ਹੋਇਆ ਜੀ। ਹਾਂਜੀ,
ਤੇ ਮਨ ਦੀ ਇੱਛਾ ਹੁਣ ਸਿਰਫ ਇਹੀ ਰਹਿ ਗਈ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗਿਨੀਜ਼ ਬੁੱਕ ਆਫ Record ਦੇ ਵਿੱਚ ਇਸ ਬੂਟੇ ਦਾ ਨਾਮ ਦਰਜ ਹੋ ਜਾਵੇ।
ਦੇਖੋ ਜੀ ਜਨਾਬ, ਗੱਲ ਇੱਦਾਂ ਹੈ ਵੀ ਦੇਖੋ ਜੇ ਮੇਰਾ ਗਿੰਨੀਜ਼ ਵਰਲਡ 'ਚ ਨਾਂ ਦਰਜ ਹੋ ਜਾਊਗਾ, ਆਪਣੇ ਮੇਰੇ ਭੂੜਿਆਂ ਪਿੰਡ ਦਾ, ਆਪਣੇ Ropar ਜ਼ਿਲ੍ਹੇ ਦਾ, ਆਪਣੇ ਪੂਰੇ Punjab ਦਾ ਨਾਂ ਰੋਸ਼ਨ ਹੋ ਜਾਊਗਾ ਵੀ ਭੂੜਿਆਂ ਦਾ ਗੁਲਾਬ ਇਹ ਮਤਲਬ ਬਣਿਆ ਜੀ ਕੁਛ।
ਭੁੱਰਿਆਂ ਦਾ ਗੁਲਾਬ ਜਿਹੜਾ ਇੱਕ ਭੁੱਰੇ ਪਿੰਡ ਦੀ ਬਜਾਏ ਸਾਰੀ ਦੁਨੀਆ 'ਚ ਮਹਿਕਾਂ ਵੰਡ ਰਿਹਾ।
ਦੁਨੀਆ, ਪੂਰੀ ਦੁਨੀਆ 'ਚ ਮਹਿਕਾਂ ਵੰਡ ਰਿਹਾ ਜੀ, ਬਹੁਤ ਜੈ ਜੈਕਾਰ ਹੋ ਜੂਗੀ ਜੀ। ਬਸ ਮੇਰਾ ਗਿੰਨੀਜ਼ ਵਰਲਡ ਤੱਕ ਮੇਰਾ ਨਾਂ, ਕੋਈ ਵੀ ਯੋਧਾ ਉੱਠ ਖੜੇ, ਕੋਈ ਵੀ ਯੋਧਾ ਉੱਠ ਖੜੇ ਜਿਹੜਾ ਮੇਰੀ ਬਾਂਹ ਫੜ ਲਵੇ ਵੀ ਤੈਨੂੰ ਮੈਂ ਗਿੰਨੀਜ਼ ਵਰਲਡ ਦਾ ਮੈਂ ਤੈਨੂੰ ਸਰਟੀਫਿਕੇਟ ਦਵਾਉਣਾ, ਕੋਈ ਵੀ।
ਅੱਛਾ, ਗਿਨੀਜ਼ ਬੁੱਕ ਆਫ Record ਦੇ ਵਿੱਚ ਚਲੋ ਪੈਰਵੀ ਤੁਹਾਡੀ ਚੱਲ ਰਹੀ ਹੈ, ਪਰ ਕੀ ਲੱਗਦਾ ਵੀ ਜਿਸ ਤਰੀਕੇ ਨਾਲ ਨਾਮ ਬੂਟੇ ਦਾ ਅੱਜ ਦੁਨੀਆ ਦੇ ਵਿੱਚ ਰੌਸ਼ਨ ਹੋ ਰਿਹਾ, ਕੀ ਲੱਗਦਾ ਸਮਾਜ ਨੂੰ ਜਾਂ ਬਾਕੀ ਜਿਹੜੇ ਨੌਜਵਾਨ ਨੇ ਕਿੰਨੀ ਜਿਹੜੀ ਕਿਸ ਤਰ੍ਹਾਂ ਦੀ ਜਿਹੜੀ ਸੇਧ ਹੈ ਉਹ ਤੁਹਾਨੂੰ ਲੱਗਦਾ?
ਹਾਂਜੀ ਹਾਂਜੀ, ਮੈਂ ਜੀ ਇਹ ਸੇਧ ਪਾਉਣਾ ਵੀ ਜਿਹੜੀ ਨੌਜਵਾਨ ਪੀੜ੍ਹੀ ਅੱਜ ਦੀ ਨਸ਼ਿਆਂ 'ਚ ਵੜ ਗਈ, ਨਸ਼ਿਆਂ 'ਚ ਡੁੱਬ ਗਏ, ਜ਼ਿੰਦਗੀਆਂ ਬਰਬਾਦ ਹੋ ਗਈ, ਮਤਲਬ ਮਰਦੇ ਜਾ ਰਹੇ ਹੈ ਟੀਕੇ ਲਾ ਕੇ ਨਸ਼ੇ ਕਰਕੇ, ਵੀ ਉਹਨਾਂ ਨੂੰ ਇਹੀ ਮੈਂ ਬੇਨਤੀ ਕਰਦਾ ਵੀ ਪੁੱਤਰੋ, ਮੈਂ ਅੱਜ ਤੱਕ 67 ਸਾਲ ਦੀ ਉਮਰ ਹੋ ਗਈ, ਕਦੇ ਮੈਂ ਚਾਹ ਨਹੀਂ ਪੀਤੀ, ਚਾਹ ਨਹੀਂ ਟੱਚ ਕਰੀ ਜੀ। ਮੈਂ ਫੌਜ 'ਚ ਵੀ ਰਿਹਾ, ਸਿਵਲ 'ਚ ਵੀ। ਮੇਰੀ ਅੱਜ ਬੇਨਤੀ ਇਹੀ ਹੈ ਵੀ ਭਾਈ ਆਪਣੇ ਨਸ਼ੇ ਛੱਡੋ ਤੇ ਆਪਣੇ ਬੂਟੇ ਉਗਾਓ, ਜਿੰਮਾਂ ਖੇਡੋ, ਸਰੀਰ ਬਣਾਓ। ਹਾਂਜੀ,
ਇਹ ਅਜਿਹਾ ਕੰਮ ਕਰੋ ਜਿਹਦਾ ਦੁਨੀਆ ਦੇ ਵਿੱਚ ਇੱਕ ਵਿਲੱਖਣ ਪਛਾਣ ਹੋਵੇ ਜਿਹਦੀ।
ਹਾਂ, ਇਹੋ ਜਿਹਾ ਦੁਨ ਕਰੋ ਵੀ ਜਿਹੜਾ ਦੁਨੀਆ ਤੁਹਾਨੂੰ ਜੈ ਜੈ ਕਰੇ, ਮਤਲਬ ਯਾਦ ਰੱਖੇ ਵੀ ਹਾਂ ਫਲਾਣੇ ਦਾ ਪੁੱਤ ਯੋਧਾ ਬਣਿਆ ਫਿਰਦਾ।
ਬਿਲਕੁਲ।
ਹਾਂਜੀ।
67 ਸਾਲ ਦੀ ਉਮਰ ਦੇ ਵਿੱਚ ਵੀ ਅੱਜ ਇਹ ਸਾਬਕਾ ਫੌਜੀ ਸੁਰਜੀਤ ਸਿੰਘ ਇਸ ਗੁਲਾਬ ਦੇ ਬੂਟੇ ਦੀ ਸੇਵਾ ਕਰ ਰਹੇ ਨੇ ਤੇ ਗੁਲਾਬ ਦਾ ਬੂਟਾ ਜਿੱਥੇ ਕਿ ਭੁਲਰੇ ਪਿੰਡ ਦੇ ਵਿੱਚ ਮਹਿਕਾਂ ਵੰਡ ਰਿਹਾ, ਉੱਥੇ ਰਿਕਾਰਡ ਦਰਜ ਹੋਣ ਤੋਂ ਬਾਅਦ ਇਹ ਸਾਰੇ ਦੁਨੀਆ ਦੇ ਵਿੱਚ ਮਹਿਕਾਂ ਵੰਡਣਾ ਚਾਹੁੰਦਾ ਹੈ, ਜਿਸ ਦੇ ਲਈ ਸੁਰਜੀਤ ਸਿੰਘ ਦੀ ਬੇਨਤੀ ਹੈ, ਅਪੀਲ ਹੈ ਵੀ ਕੋਈ ਵੀ ਜਿਹੜੀ ਸੰਸਥਾ ਹੈ ਜਾਂ ਸਰਕਾਰ ਹੈ ਜਾਂ ਕੋਈ ਵੀ ਹੋਰ ਜਿਹੜਾ ਵਿਅਕਤੀ ਹੈ, ਉਹ ਅੱਗੇ ਆਵੇ ਤੇ ਇਹਨਾਂ ਦੇ ਜਿਹੜੇ ਪੈਰਵੀ ਹੈ ਗਿਨੀਜ਼ ਬੁੱਕ ਆਫ Record ਦੇ ਵਿੱਚ ਨਾਮ ਦਰਜ ਕਰਾਉਣ ਦੀ ਇਸ ਬੂਟੇ ਦੀ, ਉਸ ਨੂੰ ਪੂਰਾ ਕਰੇ, ਤਾਂ ਜੋ ਇਹ ਜਿਹੜਾ ਬੂਟਾ ਸਾਰੀ ਦੁਨੀਆ ਦੇ ਵਿੱਚ ਰਿਕਾਰਡ ਕਾਇਮ ਕਰ ਸਕੇ ਅਤੇ ਸਾਰੀ ਦੁਨੀਆ ਦੇ ਵਿੱਚ ਮਹਿਕਾਂ ਵੰਡ ਸਕੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, ਭੁਲਰੇ, ਸ੍ਰੀ Chamkaursahib, Ropar.